ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਦਾ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਹੀ ਰਹਿਣ ਵਾਲਾ। ਕਈ ਭੈਣਾਂ ਇੰਡੀਆ ਵਿੱਚ ਬੈਠ ਕੇ ਵੇਖਦੀਆਂ, ਕਈ ਭੈਣਾਂ ਕੈਨੇਡਾ ਦੇ ਵਿੱਚ ਬੈਠ ਕੇ ਦੇਖਦੀਆਂ, ਕਿਸੇ ਵੀ ਹੋਰ ਕੰਟਰੀ ਵਿੱਚ ਬੈਠ ਕੇ ਦੇਖਦੀਆਂ ਹਨਾ। ਜਿਹੜੀਆਂ ਭੈਣਾਂ ਕੈਨੇਡਾ ਦੇ ਵਿੱਚ ਕੰਟਰੀ ਦੇ ਵਿੱਚ ਬੈਠ ਕੇ ਦੇਖਦੀਆਂ, ਉਹਨਾਂ ਵਾਸਤੇ ਇਹ ਖੁਸ਼ਖਬਰੀ ਹੈ ਭੈਣੋ, ਜਿਹੜੀ ਮੇਰੀ ਦੋ ਭੈਣਾਂ ਉਹ ਬਰੈਂਪਟਨ ਸ਼ਹਿਰ ਦੇ ਵਿੱਚ ਕੈਨੇਡਾ ਦੇ ਵਿੱਚ ਉਹ ਉੱਥੇ ਸਿਲਾਈ ਕਰਦੀਆਂ। ਜੇ ਕਿਸੇ ਭੈਣ ਨੇ ਆਪਦੇ ਕੱਪੜੇ ਸਿਲਾਈ ਕਰਾਉਣੇ ਤਾਂ ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਮੇਰੇ ਤੋਂ ਨੰਬਰ ਲੈ ਕੇ ਉਹਨਾਂ ਦਾ, ਠੀਕ ਹੈ। ਲੇਡੀਜ਼ ਸੂਟ ਜਿੰਨਾ ਵੀ ਭੈਣਾਂ ਨੇ ਕੈਨੇਡਾ ਦੇ ਵਿੱਚ ਬੈਠੇ ਬੈਠੇ ਉੱਥੇ ਸਿਲਾਈ ਕਰਾਉਣੇ ਆ ਹਨਾ, ਉਹ ਬਰੈਂਪਟਨ ਦੇ ਵਿੱਚ ਮੇਰੀਆਂ ਭੈਣਾਂ ਦੋ ਆ, ਤਾਂ ਉੱਥੇ ਉਹ ਕੰਮ ਕਰਦੀਆਂ ਲੇਡੀ ਸੂਟਾਂ ਦਾ। ਤਾਂ ਤੁਸੀਂ ਕੋਈ ਵੀ ਭੈਣ ਨੇ ਮੇਰੇ ਤੋਂ ਨੰਬਰ ਲੈ ਕੇ ਉਹਨਾਂ ਦਾ ਸੰਪਰਕ ਨੰਬਰ, ਤਾਂ ਉਹਨਾਂ ਨੂੰ ਕਾਲ ਕਰਕੇ ਉੱਥੇ ਜਾ ਸਕਦੇ ਹੋ ਹਨਾ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਉਹ ਲੇਡੀ ਸੂਟ ਦਾ ਹੀ ਆ। ਸਭ ਤੋਂ ਪਹਿਲਾਂ ਮੈਂ ਨਾਪ ਦਿਖਾਊਂਗਾ ਤੁਹਾਨੂੰ ਕਿੰਨਾ ਕਿੰਨਾ ਨਾਪ ਆ। ਆਜੋ ਹੁਣ ਮੈਂ ਤੁਹਾਨੂੰ ਨਾਪ ਬਾਰੇ ਪੂਰਾ ਦੱਸੂਗਾ ਵੀ ਕਿੰਨਾ ਕਿੰਨਾ ਨਾਪ ਆ। ਵੱਡੇ ਪਣੇ ਦਾ ਆਪਣੇ ਕੋਲੇ ਕੱਪੜਾ 1.5 ਮੀਟਰ। ਸਭ ਤੋਂ ਪਹਿਲਾਂ ਦੇਖੋ ਲੰਬਾਈ 42 ਇੰਚ, ਬਾਂਹ 7.5, ਮੂਹਰੀ ਕਿੰਨੀ ਆ 13.5, ਅੱਧੀ ਬਾਂਹ, ਤੀਰਾ ਇਸ ਭੈਣ ਦਾ 12.5, ਉੱਪਰੋਂ ਛਾਤੀ ਤੋਂ ਕਿੰਨਾ ਤਿਆਰ ਆ ਕਮੀਜ਼ 22.5, ਕਮਰ ਕਿੰਨੀ ਆ 20 ਇੰਚ, ਹਿੱਪ ਕਿੰਨੀ ਆ 23 ਇੰਚ, ਘੇਰਾ ਵੀ 23 ਇਹਨਾਂ ਦਾ ਤੇ ਹਿੱਪ ਵੀ 23 ਹੈ ਇਸ ਭੈਣ ਦੀ। ਇਸੇ ਤਰ੍ਹਾਂ ਪਲੇਟਾਂ ਆ ਗਈਆਂ ਜਿਹਨੂੰ ਪਲੋਈਆਂ ਕਹਿੰਦੇ, ਉਹ 11.5 ਦੇ ਆ। ਮੋਢਾ ਹੈਗਾ 19 ਇੰਚ, ਅਗਲਾ ਗਲਾ 6.5, ਬੈਕ ਗਲਾ 4.5। ਸਲਵਾਰ ਲੰਬਾਈ ਤਿਆਰ ਹੁੰਦੀ ਹੈ ਭੈਣੋ, ਆਹ ਲਿਖੀ ਵੀ ਆਪਣੇ ਕੋਲੇ ਸਣੇ ਬੈਲਟ ਦੇ, ਠੀਕ ਆ। ਇਹਦੇ ਵਿੱਚ ਬੈਲਟ ਅਲੱਗ ਨਹੀਂ, ਪੂਰੀ ਬੈਲਟ ਸਣੇ 35.5 ਲੰਬਾਈ ਤਿਆਰ ਆ ਤੇ ਬੈਲਟ ਜਿਹੜੀ ਹੈਗੀ ਉਹ 24 ਇੰਚ ਤਿਆਰ ਆ। ਮੂਹਰੀ 13.5, ਯਾਨੀ ਕਿ ਜਿਹਦਾ ਅੱਧ ਬਣ ਗਿਆ 6.5 6.75 ਹਨਾ। ਇਹ ਫੁੱਲ ਨਾਪ ਆ, ਪੂਰੇ ਸੂਟ ਤੋਂ ਲੈਤਾ ਹੈ। ਜੇ ਕਿਸੇ ਭੈਣ ਨੂੰ ਨਾਪ ਲੈਣ ਦੇ ਵਿੱਚ ਦਿੱਕਤ ਆਉਂਦੀ ਆ ਵੀ ਬਾਡੀ ਤੋਂ ਨਾਪ ਲੈਣਾ ਜਾਂ ਕਿਵੇਂ ਹਨਾ, ਕੱਲ ਵੀ ਮੈਂ ਵੀਡੀਓ ਦੇ ਵਿੱਚ ਦੱਸਿਆ ਸੀ ਪੂਰਾ, ਤੁਸੀਂ ਬਾਡੀ ਤੋਂ ਜਦੋਂ ਨਾਪ ਲੈਂਦੇ ਹੋ ਹਨਾ, ਤਾਂ ਨਾਲ ਕਸਟਮਰ ਦਾ ਇੱਕ ਸੂਟ ਜ਼ਰੂਰ ਮੰਗਵਾਇਆ ਕਰੋ, ਜਿਹੜਾ ਮਾੜਾ ਮੋਟਾ ਉਹਨਾਂ ਦੇ ਸਹੀ ਹੁੰਦਾ ਹਨਾ, ਉਸ ਤੋਂ ਫਿਰ ਆਪਾਂ ਨੂੰ ਸਹੀ ਕਰਨਾ ਸੌਖਾ ਹੋ ਜਾਂਦਾ ਹੈਗਾ। ਬਾਕੀ ਜਿਹੜੀਆਂ ਭੈਣਾਂ ਦਾ ਗਲਾ ਪਿੱਛੇ ਨੂੰ ਜਾਂਦਾ, ਉਹ ਵੀ ਮੈਂ ਕੱਲ੍ਹ ਵਾਲੀ ਵੀਡੀਓ 'ਚ ਪੂਰਾ ਦੱਸਿਆ ਸੀਗਾ। ਅੱਜ ਵੀ ਕੋਸ਼ਿਸ਼ ਕਰੂੰ ਆਪਾਂ ਉਸੇ ਹਿਸਾਬ ਨਾਲ ਸੂਟ ਕੱਟਾਂਗੇ। ਤਾਂ ਕਈ ਵਾਰੀ ਵੀਡੀਓ ਨਾ ਇੱਕ ਦਿਨ ਵਿੱਚ ਦੀ ਗੈਪ ਪੈ ਜਾਂਦਾ, ਉਹ ਬਹੁਤ ਦਿੱਕਤ ਆ ਰਹੀ ਆ ਲਾਈਟ ਦੀ। ਅੱਜ ਵੀ ਹੁਣ ਇਸ ਟਾਈਮ ਲਾਈਟ ਕੱਟਤੀ, ਲਗਭਗ ਮੇਰਾ ਖਿਆਲ 9 9:30 ਵਜੇ ਹੋਣਗੇ ਤੇ ਲਾਈਟ ਟ੍ਰਿਪ ਹੋਣ ਕਰਕੇ ਕਣਕਾਂ ਨੂੰ ਅੱਗ ਲੱਗ ਜਾਂਦੀ। ਅੱਜ ਵੀ ਹੁਣ ਵੀ ਕਣਕ ਨੂੰ ਅੱਗ ਲੱਗ ਗਈ, ਤਾਂ ਕਰਕੇ ਬਹੁਤ ਮੰਦਭਾਗੀ ਘਟਨਾ। ਫਿਰ ਵੀ ਆਪਾਂ ਟਾਈਮ ਚੋਂ ਟਾਈਮ ਕੱਢ ਕੇ ਮੈਂ ਪਹਿਲੋਂ ਇਹ ਤੇ ਪ੍ਰੈਸ ਮਾਰ ਲਈ ਸੀਗੀ ਤਾਂ ਕਿ ਆਪਣਾ ਜਿਹੜਾ ਕੰਮ ਆ ਉਹ ਕੱਟਿਆ ਜਾ ਸਕੇ ਹਨਾ, ਕਿਉਂਕਿ ਭੈਣਾਂ ਵੀ ਵੇਟ ਕਰਦੀਆਂ, ਉਹਨਾਂ ਨੂੰ ਵੀ ਕੰਮ ਸਿੱਖਣਾ ਹੁੰਦਾ ਤੇ ਲਾਈਟ ਕੱਟਣੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕਿਸਾਨਾਂ ਦੀ 6 ਮਹੀਨਿਆਂ ਦੀ ਮਿਹਨਤ ਹੁੰਦੀ ਹੈ ਹਨਾ। ਉਹ ਆਪਣੇ ਵਾਸਤੇ ਇਹ ਨਹੀਂ ਹੈ ਵੀ ਆਪਣਾ ਕੰਮ ਜ਼ਰੂਰੀ, ਉਹਨਾਂ ਦਾ ਕੰਮ ਬਾਹਲਾ ਜ਼ਰੂਰੀ ਆਪਣੇ ਨੂੰ ਵੀ ਹਨਾ। ਤਾਂ ਕਰਕੇ ਲਾਈਟ ਦਾ ਆਪਾਂ ਉਸ ਹਿਸਾਬ ਨਾਲ ਹੀ ਕੰਮ ਹਨੇਰੇ ਸਵੇਰੇ ਕੱਟਿਆ ਜਾਂਦਾ ਹੈਗਾ, ਪਰ ਲਾਈਟ ਕੱਟਣੀ ਉਸ ਤੋਂ ਵੀ ਵੱਧ ਜ਼ਰੂਰੀ ਆ। ਜਿਹੜਾ ਅੱਜ ਆਪਾਂ ਟੌਪਿਕ ਲੈਤਾ ਇਹ ਬਹੁਤ ਹੀ ਸੋਹਣਾ, ਕਿਉਂਕਿ ਅੱਜ ਕੱਲ੍ਹ ਜਿਹੜਾ ਕੱਪੜਾ ਆਉਣ ਲੱਗ ਗਿਆ ਉਹ 1.5 ਮੀਟਰ ਪਣੇ ਦਾ ਆਉਣ ਲੱਗ ਗਿਆ। ਆਹ ਦੇਖੋ ਜਿਹੜਾ ਆਪਣੇ ਕੋਲ ਕੱਪੜਾ ਇਹ 1.5 ਮੀਟਰ ਪਣੇ ਦਾ ਹੈਗਾ, ਵੱਡਾ ਪਣਾ ਜਿਹਨੂੰ ਆਪਾਂ ਕਹਿੰਦੇ ਹਾਂ। ਇੱਕ ਵਾਰੀ ਮੈਂ ਤੁਹਾਨੂੰ ਪਣਾ ਵੀ ਮਿਣ ਕੇ ਦਿਖਾਦਾ, ਕਈ ਵਾਰੀ ਘਰੇ ਸੂਟ ਕੱਟਣਾ ਪੈ ਜਾਂਦਾ ਕਿਸੇ ਭੈਣ ਨੂੰ। ਇਸ ਤਰ੍ਹਾਂ ਦਾ ਪਣਾ ਹੁੰਦਾ ਆ, ਦੇਖੋ ਲਗਭਗ ਕਿੰਨਾ 28 ਇੰਚ, ਕਿਸੇ ਦਾ 27 ਵੀ ਆਉਂਦਾ, ਕਿਸੇ ਦਾ 29 ਇੰਚ ਹੋ ਜਾਂਦਾ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਪਹਿਲਾਂ ਪਣਾ ਮਿਣ ਲਿਆ ਕਰੋ ਤੇ ਉਸ ਤੋਂ ਬਾਅਦ ਕੱਪੜਾ ਮਿਣ ਲਿਆ ਕਰੋ ਕਿੰਨਾ ਆਪਣੇ ਕੋਲ। ਚਲੋ ਕੱਪੜਾ ਆਪਾਂ ਮਿਣਾਂਗੇ ਕਿੰਨਾ, ਇਹ 1.5 ਮੀਟਰ ਇੱਥੇ ਹੋ ਗਿਆ ਪੂਰਾ ਫੀਤਾ ਜਿਹੜਾ ਹੁੰਦਾ ਆਪਣਾ, ਇਹ 1.5 ਮੀਟਰ ਦਾ ਹੁੰਦਾ। ਇਸ ਤੋਂ ਬਾਅਦ ਆਪਾਂ ਮਿਣਾਂਗੇ ਕਿੰਨਾ ਇਹ ਆਪਣੇ ਕੋਲ, ਦੇਖੋ ਯਾਨੀ ਕਿ ਟੋਟਲ ਕੱਪੜਾ ਹੈਗਾ 160 65 ਆ, ਠੀਕ ਆ। ਇੰਨਾ ਕੁ ਕੱਪੜਾ ਹੁੰਦਾ। ਅੱਧੀ ਬਾਂਹ ਕਰਨੀ ਆਪਾਂ ਇਸ ਭੈਣ ਦੀ, ਜੇ ਪੌਣੀ ਬਾਂਹ ਕਰਨੀ ਫਿਰ ਵੀ ਬਿਉਂਤ ਲਿਆ ਕਰੋ, ਕਈ ਵਾਰੀ ਕੱਪੜਾ ਵੱਧ ਘੱਟ ਆਉਂਦਾ ਤਾਂ ਆਪਾਂ ਉਸ ਹਿਸਾਬ ਦੇ ਨਾਲ ਹੀ ਕੱਟਣਾ ਹੁੰਦਾ ਹੈਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀ ਲੰਬਾਈ ਦਾ ਨਿਸ਼ਾਨ ਲਾਵਾਂਗੇ ਵੀ ਲੰਬਾਈ ਕਿੰਨੀ ਆ। ਆ ਲਓ, ਇੱਥੋਂ ਆਪਾਂ ਲੰਬਾਈ ਸ਼ੁਰੂ ਕਰਾਂਗੇ। ਲੰਬਾਈ ਇਸ ਭੈਣ ਦੀ ਹੈਗੀ 42 ਇੰਚ, ਆਪਾਂ 3 ਇੰਚ ਵੱਧ ਰੱਖਣਾ ਹੁੰਦਾ, 42, 43, 44, 45। ਆਪਾਂ ਅੱਧਾ ਇੰਚ ਜਿਹੜਾ ਚੱਕਣਾ ਬੈਕ ਤੋਂ, ਉਹ ਵੀ ਤੁਹਾਨੂੰ ਮੈਂ ਦੱਸੂ ਵੀ ਕਿਵੇਂ ਚੱਕਣਾ ਹਨਾ। ਕਾਫੀ ਭੈਣਾਂ ਨੂੰ ਇਹ ਦਿੱਕਤ ਆਉਂਦੀ ਵੀ ਗਲਾ ਪਿੱਛੇ ਹੋ ਜਾਂਦਾ, ਮੇਰੇ ਸੂਟਾਂ ਦੇ ਨਹੀਂ ਜਾਂਦਾ, ਪਰ ਫਿਰ ਵੀ ਤੁਹਾਡੀ ਦਿੱਕਤ ਉਹ ਮੇਰੀ ਦਿੱਕਤ ਹੁੰਦੀ ਹੈ ਨਾ। ਜਦੋਂ ਕੋਈ ਭੈਣ ਸਮੱਸਿਆ ਦੇ ਵਿੱਚ ਹੁੰਦੀ ਹੈ, ਮੈਨੂੰ ਇਹ ਹੁੰਦਾ ਵੀ ਉਹਦਾ ਕਿਵੇਂ ਨਾ ਕਿਵੇਂ ਆਪਾਂ ਹੱਲ ਦੱਸ ਸਕੀਏ। 42 ਤੇ 3 45 ਆਪਾਂ ਲਾਵਾਂਗੇ ਨਿਸ਼ਾਨ 45.5 ਤੇ, ਆ ਲਓ, ਠੀਕ ਆ। ਹੁਣ ਆਪਾਂ ਇਹਨੂੰ ਸਕੇਲ ਕਰਾਂਗੇ। ਕੱਪੜਾ ਲਾਜ਼ਮੀ ਸਕੇਲ ਕਰਕੇ ਕੱਟਿਆ ਕਰੋ, ਕਿਸੇ ਵੀ ਭੈਣ ਨੇ ਜਾਂ ਭਰਾ ਨੇ ਅੰਦਾਜ਼ੇ ਦੇ ਨਾਲ ਕੱਪੜਾ ਨਹੀਂ ਕੱਟਣਾ। ਆਹ ਲਓ, ਕੱਪੜਾ ਆਪਾਂ ਇੱਥੋਂ ਬਿਲਕੁਲ ਸਿੱਧਾ ਕਰ ਲੈਣਾ। ਆਹ ਕੰਨੀ ਦੇ ਨਾਲ ਫੱਟੀ ਨੂੰ ਲਾ ਲਿਆ ਕਰੋ ਇਸ ਤਰ੍ਹਾਂ। ਬਾਕੀ ਨੰਬਰ 2 ਤੇ ਫੁੱਲਾਂ ਦਾ ਲਾਜ਼ਮੀ ਧਿਆਨ ਰੱਖਣਾ ਹੁੰਦਾ, ਕਈ ਵਾਰੀ ਫੁੱਲ ਉੱਪਰ ਨੀਚੇ ਜਾਂਦੇ ਆ, ਉਹ ਚੀਜ਼ ਦਾ ਕਿਸੇ ਭੈਣ ਨੇ ਅਣਦੇਖਿਆ ਨਹੀਂ ਕਰਨਾ, ਲਾਜ਼ਮੀ ਧਿਆਨ ਰੱਖਣਾ, ਠੀਕ ਆ ਜੀ। ਆਹ ਲਓ, ਹੁਣ ਆਪਾਂ ਇਹਨੂੰ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟਾਂਗੇ। ਪਹਿਲਾਂ ਆਪਾਂ ਘੇਰ ਚੈੱਕ ਕਰਾਂਗੇ ਕਿੰਨਾ ਇਹਨਾਂ ਦਾ ਘੇਰ ਹੈਗਾ 23 ਇੰਚ। ਆਪਾਂ ਕੱਟਾਂਗੇ 23 ਤੇ 3 26 ਇੰਚ, 3 ਇੰਚ ਵੱਧ ਕੱਟਣਾਗਾ। ਜੇਕਰ ਆਪਾਂ ਪਾਈਪਿੰਗ ਕੱਢਣੀ ਹੈ ਫਿਰ ਆਪਾਂ 4 ਇੰਚ ਵੱਧ, ਜੇ ਨਹੀਂ ਕੱਢਣੀ ਪਾਈਪਿੰਗ ਫਿਰ 3 ਇੰਚ ਵੱਧ ਘੇਰ ਤੋਂ ਤੇ ਹਿੱਪ ਤੋਂ, ਠੀਕ ਆ। 23 ਤੇ 3 26 ਇੰਚ ਤੇ ਨਿਸ਼ਾਨ ਲਾਵਾਂਗੇ ਆਪਾਂ ਟੋਟਲ, ਜਾਣੀ ਕਿ 26 ਦਾ ਅੱਧ ਹੋ ਗਿਆ 13 ਇੰਚ ਤੇ, ਇਸ ਤਰ੍ਹਾਂ। ਹਲੋ, ਇੱਥੇ ਆਪਾਂ ਲਾਵਾਂਗੇ ਨਿਸ਼ਾਨ 13 ਤੇ। ਸਾਰਾ ਕੱਪੜਾ ਆਪਾਂ ਇਸੇ ਤਰ੍ਹਾਂ ਹੀ ਸੈੱਟ ਕਰ ਲਾਂਗੇ। ਹੁਣ ਆਪਾਂ ਇਹਨੂੰ ਪੀਸ ਨੂੰ ਇੱਕ ਵਾਰੀ ਲਾਵਾਂਗੇ ਲੋੜ ਮੁਤਾਬਕ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸੂ ਬੈਕ ਆਪਾਂ ਨੇ ਕਿਵੇਂ ਚੱਕਣੀ ਹੈ ਨਾ, ਕਿਉਂਕਿ ਜਿਹੜੀਆਂ ਭੈਣਾਂ ਦਾ ਗਲਾ ਪਿੱਛੇ ਨੂੰ ਜਾਂਦਾ ਉਹਨਾਂ ਵਾਸਤੇ ਮੈਂ ਸਪੈਸ਼ਲ ਵੀਡੀਓ ਬਣਾ ਰਿਹਾ। ਆਪਣਾ ਗਲਾ ਨਹੀਂ ਜਾਂਦਾ, ਮੈਂ ਤੁਹਾਨੂੰ ਵਾਰ-ਵਾਰ ਦੱਸਦਾ ਨਾ, ਤੁਹਾਡੇ ਛਾਂਟ ਪਾਉਣ ਦੇ ਵਿੱਚ, ਤੁਹਾਡੇ ਕਿਸੇ ਵੀ ਕੱਪੜਾ ਸਿਲਾਈ ਕਰਨ ਵਿੱਚ ਪੱਕਾ ਕੋਈ ਨਾ ਕੋਈ ਫਰਕ ਹੈਗਾ। ਤਾਂ ਹੀ ਮੈਂ ਕਹਿਣਾ ਹੁੰਦਾ ਵੀ ਸੂਟ ਭੈਣੋ ਕੱਟਣ ਤੋਂ ਪਹਿਲਾਂ ਇੱਕ ਵਾਰੀ ਵੀਡੀਓ ਲਾਜ਼ਮੀ ਦੇਖਿਆ ਕਰੋ ਪੂਰੀ ਚੰਗੀ ਤਰ੍ਹਾਂ ਗੌਰ ਨਾਲ।
ਇੱਕ ਵਾਰੀ ਸਮਝ ਨਹੀਂ ਆਉਂਦੀ, ਦੂਜੀ ਵਾਰੀ ਕਰਿਆ ਸਮਝ ਦੇਖ ਲਿਆ ਕਰੋ ਨਾ। ਫਿਰ ਵੀ ਜੇ ਕਿਸੇ ਨੂੰ ਵੱਡੀ ਸਮੱਸਿਆ ਆਉਂਦੀ ਫਿਰ ਮੈਨੂੰ ਕਿਸੇ ਭੈਣ ਨੇ ਫੋਨ ਕਰਨਾ, ਉਹ ਵੀ 8 ਵਜੇ ਤੋਂ ਬਾਅਦ ਸ਼ਾਮ ਨੂੰ ਹਨਾ, ਕਿਉਂਕਿ ਇਸ ਟਾਈਮ ਵੀ ਮੇਰਾ ਹੁਣ ਫੋਨ ਬੰਦ ਆ ਜਾਂ ਫੋਨ ਚੱਕਿਆ ਨਹੀਂ ਜਾਂਦਾ ਹਨਾ, ਦੋਨੇ ਗੱਲਾਂ ਰਲ ਜਾਂਦੀਆਂ, ਜਾਂ ਤਾਂ ਫੋਨ ਚੱਕਿਆ ਨਹੀਂ ਜਾਂਦਾ ਜਾਂ ਜ਼ਿਆਦਾਤਰ ਮੇਰਾ ਫੋਨ ਬੰਦ ਹੁੰਦਾ ਗਾ। ਹਲੋ ਹੁਣ ਆਪਾਂ ਨੇ ਕੱਪੜਾ ਜਿਹੜਾ ਕੱਟ ਰਹੇ ਪੁੱਠਾ, ਹੁਣ ਆਪਾਂ ਇਹਨੂੰ ਸਿੰਗਲ ਸਿੰਗਲ ਪੱਲੇ ਕਰ ਲਾਂਗੇ। ਆਹ ਦੇਖੋ ਇਸ ਤਰ੍ਹਾਂ, ਠੀਕ ਆ। ਇਹਨੂੰ ਮੈਂ ਪੁੱਠਾ ਹੀ ਕਰ ਲਵਾਂਗਾ, ਉਵੇਂ ਪੁੱਠੇ ਪਾਸੇ ਆਪਾਂ ਨਿਸ਼ਾਨ ਲਾਉਣੇ ਹੁੰਦੇ ਹਨਾ। ਆਹ ਲਓ, ਇਸ ਤਰ੍ਹਾਂ ਆਪਾਂ ਪੁੱਠੇ ਨੂੰ ਕਰ ਲਾਂਗੇ। ਲਓ, ਹਲਕੀ ਜਿਹੀ ਪ੍ਰੈਸ ਆਪਣੇ ਕੋਲ ਗਰਮ ਹੈਗੀ ਹੈ, ਜੇ ਲੋੜ ਪਈ ਆਪਾਂ ਫਿਰ ਉਹਨੂੰ ਵਰਤਾਂਗੇ। ਜਦੋਂ ਤੁਹਾਡੇ ਕੋਲੇ ਲਾਈਟ ਹੋਵੇ ਉਦੋਂ ਭੈਣਾਂ ਨੇ ਪ੍ਰੈਸ ਮਾਰ ਕੇ ਹੀ ਕੱਪੜੇ ਨੂੰ ਕੱਟਣਾ। ਹਾਂ, ਬਾਕੀ ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਹੁੰਦੀਆਂ ਚੈਨਲ ਤੋਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਫਿਰ ਤੁਹਾਡੇ ਕੋਲੇ ਵੀਡੀਓ ਆਉਣ ਲੱਗ ਜੂ ਵਾਰ-ਵਾਰ ਹਨਾ। ਕਈ ਵਾਰੀ ਕਿਸੇ ਭੈਣ ਕੋਲੇ ਵੈਸੇ ਹੀ ਚੱਲਦੀ ਫਿਰਦੀ ਵੀਡੀਓ ਆ ਜਾਂਦੀ ਆ, ਤਾਂ ਆਪਾਂ ਨੂੰ ਅਣਦੇਖਿਆ ਨਹੀਂ ਕਰਨਾ, ਕਿਉਂਕਿ ਬਹੁਤ ਵਧੀਆ ਪਲੇਟਫਾਰਮ ਆ ਪੰਜਾਬੀ ਦੇ ਵਿੱਚ ਮੈਂ ਸਮਝਾਉਣਾ। ਬਾਕੀ ਸਾਰੀਆਂ ਭੈਣਾਂ ਦੀ ਪੂਰੀ ਗੱਲਬਾਤ ਵੀ ਸੁਣਦਾ ਗਾ, ਇਹ ਨਹੀਂ ਹੈ ਵੀ ਫੋਨ ਨਹੀਂ ਚੱਕਣਾ ਹਨਾ। ਜਦੋਂ ਵੀ ਮੇਰਾ ਟਾਈਮ ਲੱਗੂ ਮੈਂ ਤੁਹਾਨੂੰ ਬੈਕ ਕਾਲ ਵੀ ਕਰ ਦਾਂਗਾ। ਬਸ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰਨ ਦੀ, ਇੰਨੀ ਕੁ ਮੇਰੀ ਬੇਨਤੀ ਆ ਹਨਾ। ਹਲੋ ਆਪਾਂ ਪਹਿਲਾਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਲਿਆ। ਇੱਥੇ ਆਪਾਂ ਹਲਕੀ ਪ੍ਰੈਸ ਆਪਣੇ ਕੋਲ ਗਰਮ ਸੀਗੀ, ਆਪਾਂ ਕਰੀਜ਼ ਬਣਾ ਲਾਂਗੇ। ਤਾਂ ਤੀਰਾ ਹੈਗਾ ਜਿਹੜਾ ਆਪਣਾ ਹੈਗਾ ਉਹ ਇਸ ਭੈਣ ਦਾ 12.5 ਇੰਚ, ਇੱਥੋਂ ਜਾਣੀ ਕਿ 6.25। ਆਹ ਕਰੀਜ਼ਾਂ ਆਪਾਂ ਇੱਥੇ ਪਾ ਲਾਂਗੇ ਨਾ ਇਸ ਤਰ੍ਹਾਂ, ਇੱਥੋਂ ਆਪਾਂ ਲਾਵਾਂਗੇ 6.25, 12.5 ਤੇ 13.1 ਸੂਤ, ਜ਼ਿਆਦਾ ਵੱਡਾ ਨਹੀਂ ਕਰਨਾ ਇਹਨੂੰ। ਇੱਥੋਂ ਨੀਚੇ ਨੂੰ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ, ਗਲਾ ਆਪਾਂ ਨੇ ਸਾਰਿਆਂ ਦੇ 7 ਇੰਚ ਨਹੀਂ ਪਾਉਣਾ, ਠੀਕ ਹੈ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਹੁਣ ਇਸ ਭੈਣ ਦੀ ਛਾਤੀ ਉੱਪਰੋਂ 22 ਇੰਚ, ਆਪਾਂ ਇਹਨਾਂ ਨੂੰ ਪਾਵਾਂਗੇ 6 ਇੰਚ। ਆਹ ਚੀਜ਼ ਜਦੋਂ ਤੁਹਾਨੂੰ ਸਮਝ ਆ ਗਈ, ਬਸ ਸਮਝੋ ਤੁਹਾਡਾ ਕੰਮ ਓਕੇ ਹੋ ਗਿਆ। ਜਦੋਂ ਆਪਾਂ ਨੂੰ 7 ਇੰਚ ਪਤਾ ਇਹ ਬਹੁਤ ਜ਼ਿਆਦਾ ਵੱਡਾ ਮੋਢਾ ਹੋ ਜਾਂਦਾ, ਫਿਰ ਬਾਹਾਂ ਚੜਾਉਣ ਵੇਲੇ ਦਿੱਕਤ ਆਉਂਦੀ ਹੈ, ਕਿਉਂਕਿ ਇਹ ਵੱਡਾ ਤਾਂ ਹੋ ਜਾਂਦਾ, ਇੱਕ ਤਾਂ ਤੀਰਾ ਛੋਟਾ, ਇੱਕ ਛਾਤੀ ਤੋਂ ਖੁੱਲ੍ਹਾ ਕਮੀਜ਼, ਠੀਕ ਆ। ਆਹ ਦੇਖੋ ਹੁਣ ਛਾਤੀ ਤੋਂ ਉੱਪਰੋਂ ਕਿੰਨਾ ਖੁੱਲ੍ਹਾ ਇਹ 22.5, ਯਾਨੀ ਕਿ 11.25। ਆਹ ਲਓ 11.25 ਤੇ ਆਪਾਂ ਨਿਸ਼ਾਨ ਲਾਇਆ। ਹੁਣ ਆਪਾਂ ਪਹਿਲਾਂ ਉੱਪਰਲਾ ਉੱਪਰਲਾ ਪੱਲਾ ਕੱਟਣਾ ਗਾ ਪੂਰੇ ਧਿਆਨ ਦੇ ਨਾਲ, ਦੋ ਲੜ ਇਸ ਤਰ੍ਹਾਂ। ਜਿਹੜੀਆਂ ਭੈਣਾਂ ਦੇ ਗਲੇ ਪਿੱਛੇ ਨੂੰ ਜਾਂਦੇ ਉਹ ਜ਼ਰੂਰ ਗੌਰ ਨਾਲ ਵੀਡੀਓ ਨੂੰ ਦੇਖਣ। ਇੱਕ ਵਾਰੀ ਨਹੀਂ ਸਮਝ ਆਉਂਦੀ ਦੋ ਵਾਰੀ ਦੇਖਣ, ਤਿੰਨ ਵਾਰੀ, ਫਿਰ ਵੀ ਨਹੀਂ ਦਿੱਕਤ ਹਟਦੀ ਹੈ ਨਾ, ਤਾਂ ਉਹ ਮੈਨੂੰ ਫੋਨ ਕਰ ਸਕਦੀਆਂ ਉਸ ਤੋਂ ਬਾਅਦ। ਹਲੋ ਹੁਣ ਆਪਾਂ ਇਹਨੂੰ 0.75 ਇੰਚ ਲਗਭਗ ਚੱਕਤਾ, ਠੀਕ ਆ, 1 ਇੰਚ।
ਵਾਧ ਘਾਟ ਸਾਰੀ ਆਪਾਂ ਨੇ ਥੋੜਾ ਵੱਧ ਹੀ ਰੱਖਿਆ ਸੀਗਾ। ਬਾਕੀ ਜੇ ਕਿਸੇ ਭੈਣ ਦਾ ਬਣਿਆ ਹੋਇਆ ਸੂਟ ਆ, ਉਹ ਵੀ ਪਿੱਛੇ ਨੂੰ ਜਾ ਰਿਹਾ, ਫਿਰ ਉਹਨੂੰ ਸਾਰਾ ਉਧੇੜ ਕੇ ਬਾਹਾਂ ਹਟਾ ਦੇਣੀਆਂ ਨਾਲੋਂ, ਸਾਈਡਾਂ ਵੀ ਪੱਟ ਲੈਣੀਆਂ ਤਰਪਾਈ ਵਾਲੀਆਂ, ਠੀਕ ਆ। ਆਹ ਸਿਲਾਈ ਨਹੀਂ ਉਧੇੜਨੀ। ਉਹਨਾਂ ਨੇ ਕੀ ਕਰਨਾ, ਆਹ ਟੱਕ ਜਿਹੜੇ ਆਪਣੇ ਇੱਕੋ ਜਿਹੇ ਹੁੰਦੇ, ਇਹਦੇ ਟੱਕ ਨੂੰ ਐ ਥੱਲੇ ਨੂੰ ਉਤਾਰ ਲੈਣਾ। ਸਪੋਜ਼ ਕਰੋ ਹੁਣ ਮੈਂ ਤੁਹਾਨੂੰ ਪਹਿਲਾਂ ਟੱਕ ਲਾ ਕੇ ਦਿਖਾਊਂਗਾ, ਫਿਰ ਉਤਾਰ ਕੇ ਦਿਖਾਊਂਗਾ, ਹਨਾ, ਸੌਖਾ ਹੋ ਜਾਊਗਾ ਤੁਹਾਨੂੰ। ਹੁਣ ਆਪਾਂ ਇੱਥੋਂ ਲਾਵਾਂਗੇ ਮੇਨ ਲੰਬਾਈ ਦਾ ਨਿਸ਼ਾਨ ਕਿੰਨਾ, ਲੰਬਾਈ ਇਸ ਭੈਣ ਦੀ ਕਿੰਨੀ ਆ? 42 ਇੰਚ। ਆਪਾਂ ਇੱਥੋਂ ਲਾਵਾਂਗੇ 42.5 ਤੇ। ਹਲੋ, ਠੀਕ ਆ। ਟੋਟਲ ਕੱਪੜਾ ਆਪਣੇ ਕੋਲੇ ਇਹ ਹੈਗਾ 3.25, ਇੱਥੋਂ ਆਪਾਂ ਲਾਵਾਂਗੇ 3.25 ਤੇ, ਕਿਉਂਕਿ ਨੀਚੇ ਆ ਦੇਖੋ ਆਪਣਾ ਘਟ ਗਿਆ ਨਾ, ਫਿਰ ਆਪਾਂ ਇਹਨੂੰ ਇੱਕੋ ਜਿਹਾ ਵੀ ਕਰਾਂਗੇ। ਹੁਣ ਜਿਹੜੀ ਸਾਈਡ ਸਿਲਾਈ ਹੈ ਇਸ ਭੈਣ ਦੀ ਉਹ 15 ਇੰਚ ਆ, ਇਹ ਲਾਜ਼ਮੀ ਮਿਣਿਆ ਕਰੋ। ਆਪਾਂ ਇੱਥੋਂ ਲਾਵਾਂਗੇ 16 ਇੰਚ ਤੇ, ਠੀਕ ਆ। ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਇਸ ਤੋਂ ਬਾਅਦ ਆਪਾਂ ਹਲਕੀ ਹਲਕੀ ਇਹਨੂੰ ਸ਼ੇਪ ਦੇ ਦੇਣੀ ਆ ਇਸ ਤਰ੍ਹਾਂ, ਠੀਕ ਆ ਜੀ। ਚਲੋ ਬੈਕ ਪੱਲੇ ਨੂੰ ਆਪਾਂ ਇਸੇ ਤਰ੍ਹਾਂ ਹੀ ਕੱਟਾਂਗੇ। ਹਲੋ, ਆਹ ਟੱਕਾਂ ਦੇ ਉੱਪਰ ਟੱਕ ਆ ਗਿਆ ਆਪਣੇ। ਆਹ ਸਾਈਡ ਤੋਂ ਜਿਵੇਂ ਜਿਵੇਂ ਆਪਾਂ ਚੱਕਣਾ ਹਲਕਾ ਹਲਕਾ ਇਸ ਤਰ੍ਹਾਂ। ਮੋਢਾ ਨਹੀਂ ਬਸ ਤੁਸੀਂ ਵੱਡਾ ਹੋਣ ਦੇਣਾ, ਛੋਟਾ ਹੋ ਜਾਊ ਤਾਂ ਬਾਅਦ 'ਚ ਛੰਡ ਪੈ ਜਾਊ, ਠੀਕ ਆ। ਜੇ ਪਹਿਲੇ ਮੋਢਾ ਵੱਡਾ ਹੋ ਗਿਆ ਫਿਰ ਉਹਦਾ ਹੱਲ ਕੋਈ ਨਹੀਂ ਆਪਣੇ ਕੋਲੇ। ਹਲੋ, ਹੁਣ ਆਪਾਂ ਆਹ ਲੜਾਂ ਨੂੰ ਵੀ ਇੱਕੋ ਜਿਹੇ ਕਰ ਲਾਂਗੇ ਇਸ ਤਰ੍ਹਾਂ, ਠੀਕ ਆ ਜੀ। ਆਹ ਟੱਕਾਂ ਤੇ ਆਪਾਂ ਟੱਕ ਲਾ ਲਏ, ਇਸੇ ਤਰ੍ਹਾਂ ਇੱਧਰ ਟੱਕਾਂ ਤੇ ਆਪਾਂ ਟੱਕ ਲਾਵਾਂਗੇ। ਹਲੋ, ਇਸੇ ਤਰ੍ਹਾਂ ਹੀ ਆਪਾਂ ਨੂੰ ਪਲੋਈਆਂ ਦੇ ਨਿਸ਼ਾਨ ਮੈਂ ਤੁਹਾਨੂੰ ਦੱਸ ਦੂੰ ਵੀ ਨਾਲ ਦੀ ਨਾਲ ਚੱਕ ਦਿਆ ਕਰੋ, ਬਾਅਦ ਚ ਹਨਾ ਮਸ਼ੀਨ ਪਾਸੇ ਕਰਨ ਨਾਲੋਂ ਪਹਿਲੇ ਹੀ ਪਲੋਈਆਂ ਨਿਸ਼ਾਨ ਆਪਣੇ ਚੱਕੇ ਜਾਂਦਾ ਵਧੀਆ ਹੁੰਦਾ। ਆਪਾਂ ਜਦੋਂ ਹੁਣ ਪਲੋਈਆਂ ਨਿਸ਼ਾਨ ਲਾਉਣੇ ਕਿੱਥੋਂ ਸ਼ੁਰੂ ਕਰਨਾ ਮੈਂ ਤੁਹਾਨੂੰ ਉਹ ਵੀ ਦੱਸੂਗਾ। ਆਪਾਂ ਛੋਟੇ ਲੜ ਤੋਂ ਜਿੱਥੋਂ ਅਗਲੇ ਪੱਲੇ ਤੋਂ ਸ਼ੁਰੂ ਕਰਨਾ ਇੱਥੋਂ, ਠੀਕ ਆ। ਪਲੋਈਆਂ ਇਸ ਭੈਣ ਦੀਆਂ ਕਿੰਨੇ ਤੇ ਆ? 11.5 ਤੇ। ਆਪਾਂ ਕਿੰਨੇ ਤੇ ਲਾਵਾਂਗੇ? 12 ਤੇ। ਹਲੋ, 12, ਇਧਰੋਂ ਹੋ ਗਿਆ 7 ਇੰਚ। ਹਲੋ, ਇਸੇ ਤਰ੍ਹਾਂ ਹੀ ਨੀਚੇ ਵਾਲੇ ਨਿਸ਼ਾਨ ਲਾਵਾਂਗੇ ਆਪਾਂ। ਹਲੋ, ਇਧਰੋਂ ਵੀ ਇਸੇ ਤਰ੍ਹਾਂ ਹੀ ਨਿਸ਼ਾਨ ਲਾਵਾਂਗੇ ਆਪਾਂ ਨੀਚੇ ਵਾਲੇ, ਠੀਕ ਆ ਜੀ। ਹਲੋ, ਇਸ ਤਰ੍ਹਾਂ ਆਹ ਵੀ ਨਿਸ਼ਾਨ ਹੋ ਗਿਆ ਆਪਣੇ ਇਸ ਤਰ੍ਹਾਂ। ਹੁਣ ਆਪਾਂ ਮੇਨ ਸਾਈਡ ਵਾਲੇ ਜਿਹੜੇ ਨਿਸ਼ਾਨ ਲਾਵਾਂਗੇ ਉਹ ਵੀ ਤੁਹਾਨੂੰ ਮੈਂ ਦੱਸੂਗਾ ਕਿਵੇਂ ਲਾਉਣੇ ਆਪਾਂ ਨੇ। ਹਲੋ, ਇੱਥੋਂ ਆਪਣਾ ਹੋ ਗਿਆ 1.5.1, ਆਪਾਂ ਨੀਚੇ ਲਾਵਾਂਗੇ ਇਸ ਤਰ੍ਹਾਂ ਡਾਊਨ ਕਰਕੇ, ਠੀਕ ਆ। ਇਸ ਤਰ੍ਹਾਂ ਸਾਹਮਣੇ ਵਾਲਾ ਨਿਸ਼ਾਨ 1.5.1, ਇੱਥੋਂ ਹਲਕਾ ਜਿਹਾ ਆਪਾਂ ਨੇ ਇੱਧਰ ਨੂੰ ਕਰ ਲੈਣਾ। ਬਿਲਕੁਲ ਸੌਖਾ ਤਰੀਕੇ ਨਾਲ ਦੱਸੂਗਾ ਵੀ ਕਿਸੇ ਭੈਣ ਨੂੰ ਕੋਈ ਦਿੱਕਤ ਨਾ ਆਵੇ, ਹਨਾ। ਜਦੋਂ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲਏ, ਫਿਰ ਇਹਨੂੰ ਪੈਨ ਨੂੰ ਜਾਂ ਕਿਸੇ ਤਿੱਖੀ ਚੀਜ਼ ਨਾਲ ਖੋਹ ਕੇ ਦੂਜੇ ਪਾਸੇ ਦਿਸਣ ਲੱਗ ਜਾਣਗੇ ਆਪਾਂ ਨੂੰ ਇਸ ਤਰ੍ਹਾਂ, ਠੀਕ ਆ। ਐਵੇਂ ਨਿਸ਼ਾਨ ਲਾ ਲਿਆ, ਇੱਧਰ ਵੀ ਹੋ ਗਿਆ ਆਪਣੇ ਇਸੇ ਤਰ੍ਹਾਂ ਨਿਸ਼ਾਨ, ਠੀਕ ਆ। ਹੁਣ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਵੀ ਜੇ ਕੁੜਤੀ ਤੁਹਾਡੀ ਬਣੀ ਵੀ ਆ ਫਿਰ ਗਲਾ ਪਿੱਛੇ ਨੂੰ ਜਾਂਦਾ, ਹਨਾ। ਆ ਦੇਖੋ, ਜਿਵੇਂ ਆਹ ਟੱਕਾਂ ਤੇ ਆਪਾਂ ਟੱਕ ਲਾ ਕੇ ਫਿਰ ਅਸੀਂ ਉੱਪਰੋਂ ਕੱਢ ਦਿੰਦੇ ਬਾਅਦ ਕੱਟ, ਫਿਰ ਤੁਸੀਂ ਕੀ ਕਰਨਾ, ਉਹਨੂੰ ਉਧੇੜ ਕੇ ਲਗਭਗ ਐ ਡਾਊਨ ਕਰ ਲਿਆ ਕਰੋ। ਜਿਹੜਾ ਬਾਜੂ ਆਪਣਾ ਥੱਲੇ ਜਾ ਕੇ ਆਪਾਂ ਨੂੰ ਜੇ ਕੱਪੜਾ ਹੈਗਾ ਤਾਂ ਜੋੜ ਲਾ ਦਿਆ ਕਰੋ, ਨਹੀਂ ਤਾਂ ਥੋੜਾ ਜਿਹਾ ਉੱਚਾ ਕਮੀਜ਼ ਹੋ ਜੂ, ਪਰ ਜਿਹੜਾ ਤੁਹਾਡੇ ਗਲੇ ਪਿੱਛੇ ਨੂੰ ਜਾਣ ਦੀ ਸਮੱਸਿਆ ਉਹ ਦੂਰ ਹੋ ਜੂਗੀ ਭੈਣੋ, ਠੀਕ ਆ। ਤਾਂ ਜੇ ਨਾ ਸਮਝ ਆਈ ਮੈਨੂੰ ਫੋਨ ਉੱਤੇ ਵੀ ਪੁੱਛ ਸਕਦੇ ਹੋ। ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰਨਾ ਕਿਸੇ ਭੈਣ ਨੇ। ਕੁੜਤੀ ਦਾ ਅੱਗਾ ਪਿਛਲਾ ਪੱਲਾ ਆਪਣਾ ਕੱਟਿਆ ਗਿਆ, ਹੁਣ ਆਪਾਂ ਕੱਟਾਂਗੇ ਬਾਹਾਂ। ਬਾਂਹ ਹੈਗੀ ਇਸ ਭੈਣ ਦੀ ਅੱਧੀ, ਠੀਕ ਆ, ਅੱਧੀ ਬਾਂਹ ਆ ਆਪਣੇ ਕੋਲ ਪੀਸ ਆ। ਆਹ ਦੇਖੋ, ਆਪਾਂ ਇਹਨੂੰ ਪੂਰਾ ਬਿਉਂਤ ਦੇ ਨਾਲ ਕੱਟਾਂਗੇ। ਜੇ ਕਈ ਵਾਰੀ ਕਿਸੇ ਭੈਣ ਦੀ ਬਾਂਹ ਪੌਣੀ ਹੋਵੇ ਤਾਂ ਫਿਰ ਤੁਸੀਂ ਇਹਨੂੰ ਬਿਉਂਤ ਕੇ ਪੌਣੀ ਬਾਂਹ ਵੀ ਕਰਨੀ, ਕਿਉਂਕਿ ਕੱਪੜਾ ਇਹ ਵੱਧ ਘੱਟ ਆਉਂਦਾ ਹਨਾ। 1.5 ਮੀਟਰ ਬਣਿਆ, ਜਿਵੇਂ ਇਸ ਭੈਣ ਦਾ ਘੱਟ ਸੀ ਕੱਪੜਾ, ਆ ਦੇਖੋ ਪੂਰੀ ਬਾਂਹ ਤਾਂ ਨਿਕਲ ਜੂ ਪੌਣੀ ਇਹਦੀ, ਪਰ ਫਿਰ ਆਪਾਂ ਨੂੰ ਗਲੇ ਵਾਸਤੇ ਛੋਟੀਆਂ ਛੋਟੀਆਂ ਕਾਤਰਾਂ ਦੇ ਜੋੜ ਲਾਉਣੇ ਪੈਂਦੇ ਆ, ਰੇਵ ਲੀਰਾਂ ਕੱਢਣ ਵਾਸਤੇ ਜਾਂ ਗਲਾ ਪੇਸਟਿੰਗ ਕਰਨ ਵਾਸਤੇ, ਹਨਾ। ਤਾਂ ਅੱਧੀ ਬਾਂਹ ਤਾਂ ਬਹੁਤ ਆਸਾਨ ਨਿਕਲ ਜੂ। ਇਹਨਾਂ ਦਾ ਮੋਢਾ ਜਿਹੜਾ ਹੈਗਾ ਉਹ ਹੈਗਾ 19 ਇੰਚ, ਯਾਨੀ ਕਿ 9.5। ਆਪਾਂ ਇੱਥੋਂ ਪਾਵਾਂਗੇ 20 ਇੰਚ, ਟੋਟਲ 10 ਇੰਚ। ਹਾਂ ਲਓ, ਠੀਕ ਆ, ਹਾਂ ਲਓ, 10 ਦੂਣੀ 20, ਆਪਾਂ ਇੱਥੋਂ ਆ ਲਓ, ਆਪਣਾ 19 ਹੋ ਗਿਆ, ਇੱਥੋਂ ਹੋ ਗਿਆ 20, 21, ਠੀਕ ਆ ਜੀ। ਬਾਂਹ ਦੀ ਲੰਬਾਈ ਕਿੰਨੀ ਆ? 7.5, ਆਪਾਂ ਲਾਵਾਂਗੇ 9.5, 9.75, ਹਲਕੀ ਜਿਹੀ ਵੱਧ, ਠੀਕ ਆ। ਇਸ ਤਰ੍ਹਾਂ ਨਿਸ਼ਾਨ ਲਾ ਲਿਆ ਕਰੋ। ਸਾਈਡ ਤੋਂ ਆਪਾਂ ਕਿੰਨੀ ਲਾਵਾਂਗੇ? 3 ਇੰਚ। ਹਾਂ ਲਓ, ਇੱਥੋਂ ਆਪਾਂ ਹਲਕੀ ਹਲਕੀ ਸ਼ੇਪ ਦੇਣੀ ਆ। ਬਹੁਤ ਮੰਦਭਾਗੀ ਘਟਨਾ ਹੋ ਗਈ ਅੱਜ ਪਿੰਡ ਦੇ ਵਿੱਚ ਨਾ। ਹਾਂ ਲਓ, ਇਸੇ ਨਿਸ਼ਾਨ ਦੇ ਉੱਪਰ ਉੱਪਰ ਹੀ ਆਪਾਂ ਕੱਟਾਂਗੇ, ਠੀਕ ਆ। ਇਸ ਤਰ੍ਹਾਂ ਫੋਲਡ ਕਰ ਲਿਆ ਕਰੋ ਜਿੰਨਾ ਕੁ ਆਪਣਾ ਦਬਾਅ ਆਊਗਾ ਦੇਖ ਕੇ, 1.5 ਜਾਂ 1.75 ਇੰਚ, ਠੀਕ ਆ। ਆਹ ਲਓ, ਹੁਣ ਆਪਾਂ ਇੱਥੋਂ ਉਸ ਹਿਸਾਬ ਨਾਲ ਕੱਟ ਲਾਉਣਾ ਆਪਾਂ। ਮੈਂ ਤੁਹਾਨੂੰ ਇੱਕ ਵਾਰੀ ਦਾ ਪੂਰੀ ਬਾਂਹ ਕੱਟ ਕੇ ਨਾ ਫਿਰ ਤੁਹਾਨੂੰ ਦੱਸੂਗਾ ਵੀ ਕੀ ਕਹਿ ਰਿਹਾ ਮੈਂ। ਆਹ ਚੀਜ਼ ਤੁਸੀਂ ਦੇਖਣਾ ਵੀ ਤੁਹਾਡੀ ਮੂਹਰੀ ਆਉਂਦੀ ਹੈ ਨਾ ਪੂਰੀ 6.5, ਕਿਉਂ ਮੇਰਾ ਹੱਥ ਟਿਕਿਆ ਹੋਇਆ, ਮੈਨੂੰ ਤਾਂ ਪਤਾ ਲੱਗ ਜਾਂਦਾ ਵੀ ਇੱਥੇ ਜਾਓ ਤੁਸੀਂ। ਇਹ ਐ ਨਹੀਂ ਹੈ ਵੀ ਵੱਧ ਟੱਕ ਲਾ ਲਓ, ਮਿਣ ਕੇ ਹੀ ਟੱਕ ਲਾਉਣਾ ਤੁਸੀਂ ਐਂ ਕਰਕੇ ਨਾ। ਤੁਹਾਡੀ ਜਿਵੇਂ ਮੂਹਰੀ ਕਿੰਨੀ ਆ 6.5, ਉਸ ਤੋਂ ਬਾਅਦ ਤੁਸੀਂ ਦੁਬਾਰਾ ਰੱਖ ਲਿਆ ਕਰੋ 2 ਇੰਚ ਦਾ ਜਿੰਨਾ ਤੁਹਾਨੂੰ ਲੋੜ ਆ, ਹਨਾ। ਇੱਥੋਂ ਆਪਾਂ ਦੋ ਪੱਲਿਆਂ ਤੇ ਪਾਵਾਂਗੇ ਛਾਂਟ ਇਸ ਤਰ੍ਹਾਂ, ਠੀਕ ਹੈ ਜੀ। ਆਪਾਂ ਇੱਥੇ ਲਾਵਾਂਗੇ ਦੋ ਟੱਕ। ਕਮੀਜ਼ ਦਾ ਅਗਲਾ ਪਿਛਲਾ ਪੱਲਾ ਵੀ ਕੱਟਿਆ ਗਿਆ, ਬਾਹਾਂ ਵੀ ਆਪਣੀਆਂ ਕੱਟੀਆਂ ਗਈਆਂ, ਹਨਾ। ਜੇ ਫਿਰ ਵੀ ਕਿਸੇ ਚੀਜ਼ ਦੀ ਨਾ ਸਮਝ ਲੱਗੀ, ਉਹ ਮੈਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵੀ ਜ਼ਰੂਰ ਕਮੈਂਟ ਕਰਿਓ ਬਈ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਲੱਗੀ, ਠੀਕ ਆ। ਨਹੀਂ ਕਿਸੇ ਨੂੰ ਕਮੈਂਟ ਕਰਨਾ ਆਉਂਦਾ ਭੈਣ ਨੂੰ, ਉਹ WhatsApp ਤੇ ਬੋਲ ਕੇ ਭੇਜ ਦਿਆ ਕਰੋ ਬਈ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਲੱਗੀ, ਦੁਬਾਰੇ ਸਮਝਾਓ, ਹਨਾ। ਮੈਂ ਤੁਹਾਨੂੰ ਭਾਵੇਂ 10 ਵਾਰੀ ਪੁੱਛ ਲਓ, ਜਿਹੜੀ ਚੀਜ਼ ਮੈਨੂੰ ਆਉਂਦੀ ਉਹ ਮੈਂ ਤੁਹਾਨੂੰ ਪੱਕਾ ਸਮਝਾਉਂਗਾ, ਇਹ ਨਹੀਂ ਹੈ ਵੀ ਨਹੀਂ, ਹਨਾ। ਹੁਣ ਜੇ ਤੁਸੀਂ ਕਹੋ ਤਾਂ ਮੈਂ ਇਹਦੀ ਸਲਵਾਰ ਵੀ ਕੱਟ ਦੇਣਾ, ਵੀਡੀਓ ਥੋੜੀ ਲੰਬੀ ਹੋ ਜਾਊਗੀ। ਤਾਂ ਚਲੋ ਮੈਂ ਕੋਸ਼ਿਸ਼ ਕਰਦੇ ਹਾਂ ਆਪਾਂ ਵੀ ਸਲਵਾਰ ਤੇ ਮੈਂ ਪ੍ਰੈਸ ਮਾਰ ਕੇ ਰੱਖ ਲਈ ਸੀ ਸਵੇਰੇ ਵਾਲੇ ਟਾਈਮ, ਹਨਾ, ਵੀ ਤਾਂ ਕਿ ਵੱਡੇ ਪਣੇ ਦੇ ਸੂਟ ਅੱਜ ਕੱਲ੍ਹ ਜ਼ਿਆਦਾ ਆ ਰਹੇ ਆ। ਇਹ ਵੀ ਸੂਟ ਕਿਸੇ ਕੋਲੋਂ ਮੁੜ ਕੇ ਆਇਆ, ਹੋ ਸਕਦਾ ਕਿਸੇ ਭੈਣ ਕੋਲੋਂ ਮੁੜ ਕੇ ਆਇਆ ਹੋਵੇ, ਹੋ ਸਕਦਾ ਕਿਸੇ ਟੇਲਰ ਭਰਾ ਨੇ ਮੋੜਿਆ ਹੋਵੇ ਉਹਨਾਂ ਸੂਟ ਵੀ ਇਹ ਬਣਦਾ ਨਹੀਂਗਾ। ਤਾਂ ਮੈਂ ਜਦੋਂ ਉਹਨੂੰ ਕੱਲ੍ਹ ਦੇਖਿਆ ਸੀ, ਮੈਂ ਸੋਚਿਆ ਵੀ ਚਲੋ ਆਪਾਂ ਇਸ ਟੌਪਿਕ ਦਾ ਫਿਰ ਵੀਡੀਓ ਵੀ ਬਣਾਵਾਂਗੇ। ਇਹ ਨਾਰਮਲ ਆਮ ਘਰਾਂ ਦੇ ਵਿੱਚ ਹੀ ਕੱਪੜਾ ਆਉਂਦਾ ਹੈਗਾ ਇਹ ਵੱਡੇ ਪਣੇ ਦਾ, ਹਨਾ। ਕਈ ਵਾਰੀ 3 ਮੀਟਰ ਆ ਜਾਂਦਾ, ਕਈ ਵਾਰੀ 3.25 ਮੀਟਰ ਪੂਰਾ ਆਲ ਓਵਰ, ਤੇ ਕਈ ਵਾਰੀ 3.5 ਮੀਟਰ ਵੀ ਆਉਂਦਾ। ਤਾਂ ਇਹ ਮੈਂ ਸੋਚਿਆ ਵੀ ਵੀਡੀਓ ਇਹਦੀ ਬਣਾ ਕੇ ਪਾਈ ਜਾਵੇ ਇੱਕ ਦੋ, ਫਿਰ ਭੈਣਾਂ ਨੂੰ ਸੌਖਾ ਪਤਾ ਲੱਗ ਜਾਂਦਾ, ਹਨਾ। ਚਲੋ ਹੁਣ ਆਪਾਂ ਪਹਿਲਾਂ ਇਹਨੂੰ ਵਿਉਂਤਾਂਗੇ, ਫਿਰ ਕੱਟਾਂਗੇ ਵੀ ਕਿਹੜੀ ਕਾਟ ਕੱਟੇਗੇ ਇਹਨੂੰ, ਕਿਉਂਕਿ ਇਹਦੀਆਂ ਵੀ ਦੋ ਤਿੰਨ ਕਾਟਾਂ ਹੁੰਦੀਆਂ। ਜਿਹੜੀ ਕਾਟ 'ਚ ਵੀ ਆ ਜਾਊ ਆਪਾਂ ਉਹੀ ਕਾਟ ਕੱਟਾਂਗੇ। ਲਓ 6 ਇੰਚ ਫੀਤਾ ਆਪਾਂ ਕੱਢ ਲਿਆ ਬੈਲਟ ਦਾ ਉੱਪਰ, 35 ਤੇ 3 38, 38.5 ਆ ਲਓ, ਇਸ ਤਰ੍ਹਾਂ ਵੀ ਆ ਰਿਹਾ ਇਹ, ਠੀਕ ਆ। ਹੁਣ ਪਹਿਲਾਂ ਆਪਾਂ ਇੱਥੋਂ ਦੇ ਫੱਟੇ ਕੱਢਾਂਗੇ, ਸਲਵਾਰ ਦੇ ਪਹਿਲਾਂ ਫੱਟੇ ਕੱਢਾਂਗੇ। ਕਿੰਨੀ ਆ ਮੂਹਰੀ? 13.5, ਆਪਾਂ ਲਾਵਾਂਗੇ 11.5। ਆ ਲਓ ਇੱਥੋਂ ਵੀ 11.5, ਇੱਥੋਂ ਵੀ 11.5 ਤੇ ਇੱਥੋਂ ਵੀ 11.5, ਠੀਕ ਆ। ਸਭ ਤੋਂ ਪਹਿਲਾਂ ਆਪਾਂ ਇਹਦੀ ਕੰਨੀ ਕੱਢ ਦੇਣੀ ਆ। ਚਲੋ ਹੁਣ ਆਪਾਂ ਇਹਨੂੰ ਬਿਲਕੁਲ ਸਿੱਧਾ, ਵੀਡੀਓ ਬਾਕੀ YouTube ਤੇ ਪਈ ਰਹਿੰਦੀ, ਜਦੋਂ ਵੀ ਤੁਹਾਡਾ ਦਿਲ ਕਰਦਾ ਕੱਢ ਕੇ ਦੇਖ ਲਿਆ ਕਰੋ। ਬਾਕੀ ਜਿਹੜੀਆਂ ਭੈਣਾਂ ਨੂੰ ਕੰਮ ਆਉਂਦਾ ਉਹ ਕੋਸ਼ਿਸ਼ ਕਰਿਆ ਕਰੋ, ਇੱਕ ਇੱਕ ਦੋ ਦੋ ਭੈਣਾਂ ਨੂੰ ਸਾਲ ਦੇ ਵਿੱਚ ਕੋਸ਼ਿਸ਼ ਕਰਿਆ ਕਰੋ ਸਿਖਾਉਣ ਦੀ। ਬਹੁਤ ਵੱਡੀ ਸੇਵਾ ਇਹ, ਜਿਹੜੀਆਂ ਭੈਣਾਂ ਇਸ ਤਰ੍ਹਾਂ ਕਰਦੀਆਂ ਹਨਾ, ਕਿਸੇ ਨੂੰ ਸਿਖਾਉਣ ਦਾ ਬਹੁਤ ਹੀ ਜ਼ਿਆਦਾ ਪੁੰਨ ਲੱਗਦਾ, ਜਿੰਨਾ ਵੀ ਤੁਸੀਂ ਕਹਿ ਦੋ ਉਦੋਂ ਵੀ ਵੱਧ, ਹਨਾ। ਤਾਂ ਆਹ ਦੇਖੋ ਲੰਬਾਈ ਕਿੰਨੀ ਆਪਣੀ 35.5, ਆਪਾਂ 3 ਇੰਚ ਵੱਧ ਰੱਖਦੇ ਹਾਂ 38.5, ਤੇ ਮੈਂ 1 ਇੰਚ ਹੋਰ ਵੱਧ ਰੱਖ ਦਿੰਦਾ। ਜਿਹੜੀਆਂ ਭੈਣਾਂ ਨੂੰ ਪਤਾ ਹਨਾ, ਪੁਰਾਣੀਆਂ ਦੇਖਦੀਆਂ ਉਹਨੂੰ ਤਾਂ ਪਤਾ। ਆਪਾਂ ਹੁਣ ਇਹਨੂੰ ਚੱਕਾਂਗੇ ਉੱਪਰਲੇ ਪਾਸਿਓਂ ਇਸ ਤਰ੍ਹਾਂ ਵੀ ਸਲਵਾਰ ਮੂਹਰੋਂ ਬਿਲਕੁਲ ਖੜਮੀ ਰਵੇ ਸਟਰੇਟ, ਤੇ ਪਿੱਛੋਂ ਅੱਡੀਆਂ ਆਪਣੀਆਂ ਜਿਹੜੀਆਂ ਢਕੀਆਂ ਜਾਣ। ਇੱਥੇ ਆਪਾਂ ਲਾਵਾਂਗੇ ਟੱਕ, ਆਪਾਂ ਨੂੰ ਪਤਾ ਲੱਗ ਜੂ ਵੀ ਪਹੁੰਚਣ ਵਾਲਾ ਪਾਸਾ। ਇਸ ਤਰ੍ਹਾਂ ਲਾ ਲਿਆ ਕਰੋ ਟੱਕ, ਜੋੜਨ ਵੇਲੇ ਦਿੱਕਤ ਨਾ ਆਵੇ।
ਹੁਣ ਆਹ 6 ਇੰਚ ਫੀਤਾ ਮੈਂ ਜਿਹੜਾ ਕੱਢ ਦਿੰਦਾ, ਇਹ ਬੈਲਟ ਦਾ ਹੁੰਦਾ, ਇਹਦੇ ਵਿੱਚੋਂ ਨੇਫਾ ਮੁੜਦਾ ਜੀ। ਇੱਥੋਂ ਆਪਣੀ ਬੈਲਟ ਲਗਭਗ 4 ਇੰਚ ਤਿਆਰ ਰਹਿ ਜਾਂਦੀ ਹੈ, ਬਾਹਲੀ ਚੌੜੀ ਬੈਲਟ ਨਹੀਂ ਲਾਉਂਦੇ ਆਪਾਂ, ਹਨਾ। ਹਲੋ 35 ਸਾਢੇ ਤੇ 3 38.5। ਹੁਣ ਆਪਾਂ ਇੱਥੋਂ ਹਲਕਾ ਜਿਹਾ ਕੱਟ ਦੇਵਾਂਗੇ ਇਹਨੂੰ ਇਸ ਤਰ੍ਹਾਂ, ਤਾਂ ਕਿ ਸਲਵਾਰ ਖੜੀ ਖੜੀ ਰਹੇ। ਠੀਕ ਆ, ਇਹਨੂੰ ਹੁਣ ਆਪਾਂ ਸਾਈਡ ਤੇ ਰੱਖ ਦਾਂਗੇ। ਇਹਦੇ ਵਿੱਚੋਂ ਹੀ ਆਪਾਂ ਬੈਲਟ ਕੱਢਣੀ ਹੈ ਹਜੇ। ਬੈਲਟ ਕੱਟਣ ਤੋਂ ਬਾਅਦ ਜਿਹੜਾ ਆਪਣੇ ਕੋਲੇ ਕੱਪੜਾ ਬਚੂਗਾ, ਫਿਰ ਆਪਾਂ ਉਹਦੀ ਸਲਵਾਰ ਬਣਾਵਾਂਗੇ। ਕੱਪੜਾ ਸੱਚ ਮੈਂ ਮਿਣਨਾ ਭੁੱਲ ਗਿਆ ਸੀ, ਕਿੰਨਾ ਤੁਹਾਨੂੰ ਸੌਖਾ ਹੋ ਜਾਊਗਾ ਨਾ ਕੱਟਣ ਵੇਲੇ। ਤਾਂ ਇੱਕ ਵਾਰੀ ਆਪਾਂ ਕੱਪੜਾ ਮਿਣ ਲਈਏ ਸਲਵਾਰ ਦਾ ਕਿੰਨਾ ਸੀਗਾ। ਆਹ ਦੇਖੋ, ਇਹ ਕੱਪੜਾ ਸੀਗਾ ਭੈਣੋ 2 ਮੀਟਰ ਤੋਂ ਵੀ ਘੱਟ, ਯਾਨੀ ਕਿ 180, 90 ਤੇ 90 180, ਇੱਥੇ 2 ਮੀਟਰ ਹੋ ਜਾਂਦਾ 39 ਤੇ, ਹਨਾ, ਇਹ 2 ਮੀਟਰ ਤੋਂ ਘੱਟ ਸੀਗਾ ਕੱਪੜਾ। ਜੇ ਕਿਸੇ ਭੈਣ ਨੇ ਵੱਡੇ ਪਣੇ ਦੀ ਸਲਵਾਰ ਕੱਟਣੀ ਆ ਤਾਂ ਆਹ ਵੀਡੀਓ ਲਾਜ਼ਮੀ ਦੇਖਿਓ। ਤਾਂ ਹੁਣ ਆਪਾਂ ਇਹਦੇ ਵਿੱਚੋਂ ਬੈਲਟ ਕੱਢ ਲਈਏ ਪਹਿਲਾਂ। 6.5 ਇੰਚ ਚੌੜੀ ਮੈਂ ਬੈਲਟ ਪਾਉਣਾ ਹੁੰਦਾ, ਕਿਉਂਕਿ ਜੇ ਵਾਧ ਘਾਟ ਹੋਵੇ ਨਾ, ਨੀਚੇ ਪਹੁੰਚੇ ਤੇ ਨਿਕਲਦੀ ਜਾ ਕੇ। ਮਾੜਾ ਮੋਟਾ ਵਾਜੂ ਤਾਂ ਉਹਦਾ ਦੁੱਖ ਕੋਈ ਨਹੀਂ, ਘਟਣ ਦਾ ਬਹੁਤ ਔਖਾ ਹੋ ਜਾਂਦਾ ਫਿਰ, ਹਨਾ। ਇਹ ਆ ਲਓ। ਬਿਲਕੁਲ ਸਿੱਧਾ। ਹੁਣ ਜਿਹੜੀ ਬੈਲਟ ਆ ਇਸ ਭੈਣ ਦੀ, ਉਹ ਤਿਆਰ ਹੈਗੀ ਆ 24 ਇੰਚ। ਆਪਾਂ ਕਿੰਨਾ ਲਾਵਾਂਗੇ? 25 ਤੇ। ਆ ਲਓ, ਠੀਕ ਆ, 25 ਇੰਚ ਨਿਸ਼ਾਨ ਮੈਂ ਲਾ ਲਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕੱਟ ਦਿਆਂਗੇ। ਆਪਣੇ ਕੋਲ ਪੀਸ ਵਾਧੂ ਆ ਪਹੁੰਚਾਂ ਹੇਠਾਂ ਲਾਉਣ ਨੂੰ, ਬਾਕੀ ਹੋ ਸਕਦਾ ਕੱਪੜਾ ਮਾੜਾ ਮੋਟਾ ਹੋਰ ਬਚ ਜੇ। ਹੁਣ ਜਿਹੜਾ ਆਪਣੇ ਕੋਲ ਆਹ ਕੱਪੜਾ ਬਚ ਗਿਆ, ਆਪਾਂ ਇਹਦੀ ਸਾਰੇ ਦੀ ਸਲਵਾਰ ਕੱਟਾਂਗੇ, ਠੀਕ ਆ। ਇਸ ਤਰ੍ਹਾਂ ਇੱਕ ਦੋ ਤਰੀਕੇ ਹੋਰ ਵੀ ਹੁੰਦੇ, ਜਿਵੇਂ ਜਿਵੇਂ ਆਪਣੇ ਕੋਲੇ ਉਹ ਕੱਪੜਾ ਆਈ ਜਾਊਗਾ, ਮੈਂ ਉਵੇਂ ਉਵੇਂ ਨਾਲ ਨਾਲ ਵੀਡੀਓ ਕੱਟ ਕੇ ਪਾਈ ਜਾਊਂਗਾ, ਹਨਾ। ਜਿਹੜੀਆਂ ਭੈਣਾਂ ਨੂੰ ਵੀਡੀਓ ਵਧੀਆ ਲੱਗਦੀ ਆ, ਉਹ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅੱਗੇ ਅੱਗੇ ਵੀਡੀਓ ਜ਼ਰੂਰ ਪਹੁੰਚਦੀ ਕਰਿਆ ਕਰੋ ਹੋਰਾਂ ਭੈਣਾਂ ਕੋਲ, ਜਿਨ੍ਹਾਂ ਕੋਲੇ ਆਪਣਾ ਪਲੇਟਫਾਰਮ ਦਾ ਲਿੰਕ ਹੈ ਨਹੀਂ ਇਸ ਚੈਨਲ ਦਾ, ਹਨਾ। ਤਾਂ ਆ ਲਓ, ਇੱਥੋਂ ਮੈਂ 6 ਇੰਚ ਫੀਤਾ ਉੱਪਰ ਕੱਢਿਆ ਇਸ ਤਰ੍ਹਾਂ। ਹੁਣ ਸਲਵਾਰ ਦੀ ਲੰਬਾਈ ਕਿੰਨੀ ਹੈ? 35.5 ਤੇ 3 38.5, 2 ਇੰਚ ਜਿਹੜਾ ਆਪਾਂ ਉਹ ਚੱਕਦੇ ਹੁੰਨੇ ਆ, ਇਹਦੇ ਵਿੱਚ 40.5 ਤੇ। ਆ ਲਓ, ਠੀਕ ਆ, ਤਾਂ ਕਿ ਸਲਵਾਰ ਦੀਆਂ ਅੱਡੀਆਂ ਜਿਹੜੀਆਂ ਨੰਗੀਆਂ ਨਾ ਹੋਣ। ਆ ਲਓ, ਦੋ ਇਧਰੋਂ ਪਾਵਾਂਗੇ ਆਪਾਂ, ਇੱਥੇ ਲਾਵਾਂਗੇ ਆਪਾਂ ਟੱਕ। ਇਸੇ ਤਰ੍ਹਾਂ ਆਪਾਂ ਨੇ ਪਾਸਾ ਘੁਮਾ ਲੈਣਾ ਹੈ। ਲਓ, ਕੰਨੀ ਆਪਾਂ ਪਹਿਲਾਂ ਕੱਢਾਂਗੇ ਇਹਦੀ। ਕੰਨੀ ਕੱਢਣੀ ਆਪਾਂ ਨੂੰ ਲਾਜ਼ਮੀ ਜ਼ਰੂਰੀ ਆ, ਕਿਉਂਕਿ ਖਿੱਚ ਬਹੁਤ ਜ਼ਿਆਦਾ ਮਾਰਦੀ ਆ। ਲਓ ਜੀ, 6 ਇੰਚ ਫੀਤਾ ਫਿਰ ਆਪਾਂ ਉੱਪਰ ਕੱਢਾਂਗੇ ਇਸੇ ਤਰ੍ਹਾਂ ਹੀ। ਆਹ ਲਓ, 6 ਇੰਚ ਕੱਢ ਲੈਣਾ। 35 ਤੇ 3 38, 38.5 ਤੇ 2 40.5, 2 ਇੰਚ ਮੈਂ ਹੋਰ ਵੱਧ ਰੱਖ ਦੇਣਾ, ਕਿਉਂਕਿ ਉਹ ਅੱਡੀਆਂ ਤੋਂ ਸਲਵਾਰ ਨੂੰ ਡਾਊਨ ਕਰਨ ਵਾਸਤੇ। ਤੇ ਜਿਹੜਾ 3 ਇੰਚ ਵੱਧ ਰੱਖਦੇ ਹੁੰਦੇ ਆਪਾਂ ਬੈਲਟ ਫਿਰ ਉੱਧਰ ਪਾਉਣ ਵੇਲੇ ਨੇਫਾ ਬੈਲਟ ਦੇ ਵਿੱਚੋਂ ਹੀ ਕੱਢਦੇ ਆ, ਠੀਕ ਆ। ਜੇ ਇਸ ਤਰ੍ਹਾਂ ਕਿਸੇ ਨੂੰ ਨਹੀਂ ਸਮਝ ਆਉਂਦੀ, ਉਹ ਆਪਦੇ ਹਿਸਾਬ ਦੇ ਨਾਲ ਭੈਣਾਂ ਕੱਟ ਸਕਦੀਆਂ, ਕੋਈ ਦਿੱਕਤ ਨਹੀਂ। ਬਸ ਸਲਵਾਰ ਨੂੰ ਕੋਸ਼ਿਸ਼ ਕਰਿਆ ਕਰੋ 2-2.5 ਇੰਚ ਬੈਕ ਤੋਂ ਡਾਊਨ ਕਰ ਦਿਆ ਕਰੋ ਅੱਡੀਆਂ ਵਾਲੇ ਪਾਸੋਂ, ਹਨਾ।
ਅੱਜ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਵੀ ਕਿਵੇਂ ਡਾਊਨ ਕਰਨੀ ਆ। ਹਲੋ, ਆਪਾਂ ਇਹਨੂੰ ਇਹ ਪਹਿਲਾਂ ਇਸ ਤਰ੍ਹਾਂ ਮੋੜ ਲੈਣਾ ਚੰਗੀ ਤਰ੍ਹਾਂ। ਬਾਕੀ ਜਿੰਨੇ ਵੀ ਕਾਟਨ ਦੇ ਕੱਪੜੇ ਆਉਂਦੇ ਉਹਨਾਂ ਨੂੰ ਕੋਸ਼ਿਸ਼ ਕਰਿਆ ਕਰੋ 10 ਘੰਟੇ ਭਿਉਂ ਕੇ ਉਸ ਤੋਂ ਬਾਅਦ ਸੂਟ ਸਿਲਾਈ ਕਰਨ ਦੀ, ਤਾਂ ਕਿ ਬਾਅਦ ਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਾ ਆਵੇ, ਹਨਾ। ਠੀਕ ਆ, ਆ ਹੋ ਗਿਆ। ਹੁਣ ਆਪਾਂ ਦੋਨੇ ਪੱਲਿਆਂ ਨੂੰ ਇਸ ਤੋਂ ਇੱਕੋ ਜਿਹਾ ਕਰਾਂਗੇ। ਇਸੇ ਤਰ੍ਹਾਂ ਹੀ ਆਪਾਂ ਇੱਕੋ ਜਿਹਾ ਕਰ ਲੈਣੇ ਪੱਲੇ ਉੱਪਰੋਂ। ਹੁਣ ਮੈਂ ਤੁਹਾਨੂੰ ਦੱਸੂ ਵੀ ਘੇਰੇ ਦਾ ਕਿੰਨਾ ਰਹਿ ਗਿਆ। ਆਪਾਂ ਪੌਂਚੇ ਪਾਈ ਸੀਗੇ 11.5, 11.5 ਦਾ ਹੋ ਗਿਆ 5.5, 5.75। ਹੁਣ ਆਪਾਂ ਇੱਥੇ ਘੇਰ ਆਪਣਾ ਨਿਕਲੂ ਕਿੰਨਾ ਸਲਵਾਰ ਦਾ, ਲਗਭਗ 29.5, ਯਾਨੀ ਕਿ 60 ਇੰਚ ਤੋਂ ਥੋੜ੍ਹਾ ਜਿਹਾ ਘੱਟ। ਇੱਥੋਂ ਆਪਾਂ ਜਿਹੜੀ ਝੋਲੀ ਦਾ ਨਿਸ਼ਾਨ ਲਾਵਾਂਗੇ ਉਹ 10, 10.5 ਤੇ। ਬਸ ਇੱਥੇ ਦੇਖ ਲਿਆ ਕਰੋ, ਜਿੱਥੇ ਆਪਦੀ ਆਪ ਝੋਲੀ ਸਹੀ ਆਉਂਦੀ ਨਾ, ਉੱਥੋਂ ਤੱਕ ਘੇਰ ਨੂੰ ਤੁਸੀਂ ਮਿਣ ਸਕਦੇ ਹੋ। ਲਓ 10.5, ਠੀਕ ਆ। ਹੁਣ ਇਹਨਾਂ ਘੇਰ ਪੂਰਾ ਹੋ ਗਿਆ 60 ਇੰਚ, 60 61 ਹੋ ਗਿਆ, ਠੀਕ ਆ। ਇਸ ਤਰ੍ਹਾਂ ਆਪਾਂ ਘੇਰ ਕੱਢ ਸਕਦੇ ਸਲਵਾਰ ਦਾ ਕਿੰਨਾ, ਨਾ ਹੀ ਜ਼ਿਆਦਾ ਭਾਰੀ ਸਲਵਾਰ, ਨਾ ਹੀ ਜ਼ਿਆਦਾ ਹੌਲੀ ਹੈ ਨਾ, ਸਟ੍ਰੇਟ ਜਿਹੀ ਸਲਵਾਰ ਵਧੀਆ ਬਣ ਜੂਗੀ। ਇੱਥੋਂ ਦੋਨੇ ਪੱਲੇ ਇੱਕੋ ਜਿਹੇ ਕਰਦੇ ਆਪਾਂ। ਲਓ ਜੀ, ਹੁਣ ਆਪਾਂ ਜਿੰਨੀ ਲੋੜ ਆ ਆਪਾਂ ਨੂੰ ਇੱਧਰਲੀ ਸਾਈਡ ਤੋਂ ਡਾਊਨ ਕਰਨਾ ਮੇਰੇ ਵਾਲੇ ਪਾਸੋਂ, ਆਹ ਤੁਹਾਡੇ ਵਾਲੇ ਪਾਸੋਂ ਮੈਂ ਇਹਨੂੰ ਉੱਚਾ ਚੱਕ ਦੂੰਗਾ ਤਾਂ ਕਿ ਅੱਡੀਆਂ ਦੇ ਉੱਪਰੋਂ ਸਲਵਾਰ ਐ ਡਿੱਗੇ ਬਿਲਕੁਲ, ਹਨਾ। ਪਾਉਣ ਵੇਲੇ ਸਲਵਾਰ ਬਿਲਕੁਲ ਸਹੀ ਆ ਵੀ ਅੱਡੀਆਂ ਨੰਗੀਆਂ ਨਾ ਹੋਣ ਤੇ ਮੂਹਰੋਂ ਸਲਵਾਰ ਖੜੀ ਖੜੀ ਰਵੇ, ਹਨਾ। ਆਹ ਲਓ 6 ਇੰਚ ਕੱਢਤਾ ਆਪਾਂ। ਸਲਵਾਰ ਦੀ ਜਿਹੜੀ ਲੰਬਾਈ ਆ ਤਿਆਰ ਉਹ 35.5 ਇੰਚ ਆ, ਆਪਾਂ ਕਿੰਨੇ ਤੇ ਲਾਵਾਂਗੇ? 38.5 ਇੰਚ ਤੇ। ਆ ਦੇਖੋ, ਠੀਕ ਆ। ਇਸ ਤਰ੍ਹਾਂ ਤੁਸੀਂ ਕੋਈ ਵੀ ਸਕੇਲ, ਜੇ ਸਕੇਲ ਕਿਸੇ ਭੈਣ ਕੋਲੇ ਹੈ ਨਹੀਂ, ਉਹ ਫੀਤਾ ਧਰ ਲਿਆ ਕਰੋ ਇੱਥੋਂ, ਐਵੇਂ ਬਿਲਕੁਲ ਸਿੱਧਾ ਇੱਥੋਂ ਨਿਸ਼ਾਨ ਲਾ ਲੈਣਾ ਆਪਾਂ, ਠੀਕ ਆ। ਬਿਲਕੁਲ ਇੱਥੋਂ ਇੱਥੇ ਆ ਕੇ ਆਪਾਂ ਕੈਂਚੀ ਨੂੰ ਬਾਹਰ ਕੱਢ ਦੇਣਾ। ਲਓ ਜੀ, ਆਪਣੀ ਸਲਵਾਰ ਵੀ ਕੱਟੀ ਗਈ, ਬੈਲਟ ਵੀ ਕੱਟੀ ਗਈ, ਸਾਰਾ ਆਪਣਾ ਕੁਝ ਕੱਟਿਆ ਗਿਆ, ਹਨਾ। ਬਾਕੀ ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਭੈਣਾਂ ਨੇ ਜ਼ਰੂਰ ਕਰਨਾ। ਤਾਂ ਜਿਹੜੀਆਂ ਭੈਣਾਂ ਕੋਈ ਹੋਰ ਪਲੇਟਫਾਰਮ ਚਲਾਉਂਦੀਆਂ, ਉਹ ਆਪਣੀ ਜਿਹੜੇ ਇਸ ਚੈਨਲ ਦਾ ਲਿੰਕ ਆ ਉਹ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਆਪਣਾ ਚੈਨਲ ਵੀ ਜਿਹੜਾ ਗਰੋਥ ਕਰੇ ਤੇ ਦੂਸਰੇ ਭੈਣ ਭਰਾਵਾਂ ਦਾ ਵੀ ਫਾਇਦਾ ਹੋਵੇ, ਹਨਾ। ਤੇ ਬਾਕੀ ਮੈਂ ਦੁਬਾਰੇ ਫਿਰ ਤੁਹਾਨੂੰ ਇੱਕ ਵਾਰੀ ਦੱਸ ਦਿਆਂ ਵੀ ਜਿਹੜੀਆਂ ਭੈਣਾਂ ਕੈਨੇਡਾ ਦੇ ਵਿੱਚ ਰਹਿੰਦੀਆਂ, ਹਨਾ, ਉੱਥੇ ਮੇਰੀਆਂ ਦੋ ਭੈਣਾਂ ਕੰਮ ਕਰਦੀਆਂ, ਸਿਲਾਈ ਦੀਆਂ ਹੀ ਕਰਦੀਆਂ, ਹਨਾ। ਤਾਂ ਕਿਸੇ ਭੈਣ ਨੂੰ ਜੇ ਉਹਨਾਂ ਨੰਬਰ ਚਾਹੀਦਾ ਤਾਂ ਉਹ ਮੇਰੇ ਤੋਂ ਲੈ ਸਕਦੇ ਹੋ, ਫੋਨ ਕਰਕੇ ਵੀ ਮੰਗਵਾ ਸਕਦੇ ਹੋ ਤੇ ਜਾਂ YouTube ਵਾਲੇ ਚੈਨਲ ਤੇ ਵੀ ਮੇਰੇ ਤੋਂ ਕਮੈਂਟ ਕਰਕੇ ਮੰਗ ਸਕਦੇ ਹੋ, ਹਨਾ। ਤਾਂ ਅੱਜ ਵਾਲੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ, ਮਿਲਦੇ ਹਾਂ ਜੀ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।